ਮੋਹਾਲੀ ਪੁਲਿਸ ਨੇ ਇੱਕ ਚੰਡੀਗੜ੍ਹ ਮਾਰਕਾ ਸ਼ਰਾਬ ਦਾ ਭਰਿਆ ਟਰੱਕ ਕਾਬੂ ਕੀਤਾ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ 250 ਦੇ ਕਰੀਬ ਪੇਟੀਆਂ ਜਿਹੜੀਆਂ ਸ਼ਰਾਬ ਦੀਆਂ ਵਿੱਚ ਮੌਜੂਦ ਸੀ। ਤੋਂ ਬਾਅਦ ਪੁਲਿਸ ਨੇ ਟਰੱਕ ਡਰਾਈਵਰ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਇਸ ਵੇਲੇ ਦੀ ਬਹੁਤ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ ਕਿ ਮੋਹਾਲੀ ਪੁਲਿਸ ਨੇ ਇੱਕ ਚੰਡੀਗੜ੍ਹ ਮਾਰਕਾ ਸ਼ਰਾਬ ਦਾ ਭਰਿਆ ਟਰੱਕ ਕਾਬੂ ਕੀਤਾ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ 250 ਦੇ ਕਰੀਬ ਪੇਟੀਆਂ ਜਿਹੜੀਆਂ ਸ਼ਰਾਬ ਦੀਆਂ ਵਿੱਚ ਮੌਜੂਦ ਸੀ, ਜਿਸ ਤੋਂ ਬਾਅਦ ਪੁਲਿਸ ਨੇ ਟਰੱਕ ਡਰਾਈਵਰ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਮੋਹਾਲੀ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਚੰਡੀਗੜ੍ਹ ਵਾਲੇ ਪਾਸੇ ਤੋਂ ਪਿੰਡਾਂ ਰਾਹੀਂ ਇੱਕ ਟਰੱਕ ਸ਼ਰਾਬ ਦਾ ਭਰਿਆ ਆ ਰਿਹਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਗੁਪਤ ਸੂਚਨਾ ਆਧਾਰ ਦੇ ਉੱਤੇ ਨਡਿਆਲੀ ਪਿੰਡ ਦੇ ਨਜ਼ਦੀਕ ਨਾਕਾ ਲਗਾਇਆ ਤਾਂ ਉਸ ਮੌਕੇ ਪੁਲਿਸ ਨੇ ਇਸ ਟਰੱਕ ਨੂੰ ਜਦੋਂ ਰੁਕਣ ਦਾ ਇਸ਼ਾਰਾ ਦਿੱਤਾ ਤਾਂ ਮੌਕੇ ਤੇ ਐਕਸਾਈਜ਼ ਟੀਮ ਵੀ ਨਾਲ ਪੁਲਿਸ ਦੇ ਮੌਜੂਦ ਸੀ। ਤਾਂ ਜਦੋਂ ਟਰੱਕ ਦੀ ਤਲਾਸ਼ੀ ਲਈ ਤਾਂ ਉਹਦੇ ਵਿੱਚੋਂ 250 ਦੇ ਕਰੀਬ ਚੰਡੀਗੜ੍ਹ ਵਿਕਰੀ ਮਾਰਕਾ ਸ਼ਰਾਬ ਜਿਹੜੀ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਵੱਲੋਂ ਦੱਸਿਆ ਜਾ ਰਿਹਾ ਕਿ ਇਹ ਚੰਡੀਗੜ੍ਹ ਤੋਂ ਸ਼ਰਾਬ ਹਰਿਆਣਾ ਵੱਲ ਲੈ ਕੇ ਜਾ ਰਿਹਾ ਸੀ, ਜਿਸ ਦੀ ਸੂਚਨਾ ਤੇ ਪੁਲਿਸ ਨੇ ਇਸ ਟਰੱਕ ਡਰਾਈਵਰ ਨੂੰ ਸ਼ਰਾਬ ਸਮੇਤ ਕਾਬੂ ਕਰ ਲਿਆ। ਤਾਂ ਇਸ ਨੂੰ ਲੈ ਕੇ ਡੀਐਸਪੀ ਹਰਸਿਮਰਤ ਸਿੰਘ ਬੱਲ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣ ਲਓ।
ਕਿਹੜੀ ਮਾਤਰਾ ਦੇ ਵਿੱਚ ਆ ਤੇ ਕਿਹੜੀ ਸ਼ਰਾਬ ਆ, ਕਿੱਥੋਂ ਫੜੀ ਆ?
ਬੇਸਿਕਲੀ ਇਹਦੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਸੰਦੀਪ ਗਰਗ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਨਸ਼ਿਆਂ ਦੇ ਖਿਲਾਫ ਵਿੱਢੀ ਹੋਈ ਮੁਹਿੰਮ ਦੇ ਤਹਿਤ ਅੱਜ ਸਾਨੂੰ ਪੈਟ ਇਨਫੋਰਮੇਸ਼ਨ ਸੀ, ਜਿਸ ਤੇ ਐਸਆਈ ਗੁਰਪ੍ਰੀਤ ਸਿੰਘ ਅਤੇ ਇੰਸਪੈਕਟਰ ਕੁਲਦੀਪ ਰਾਏ ਦਾ ਸਪੈਸ਼ਲ ਨਾਕਾਬੰਦੀ ਐਸਐਚਓ ਸਿਮਰ ਸ਼ੇਰਗਿੱਲ ਨੇ, ਐਸਐਚਓ IT city ਨੇ ਲਵਾਇਆ ਹੋਇਆ ਸੀ, ਕਿਉਂਕਿ ਐਸਕੇਪ ਰੂਟ ਦਾ ਹੀ ਸਾਨੂੰ ਪਤਾ ਸੀ ਵੀ ਕਿ ਕਈ ਕਈ ਵਾਰ ਕੀ ਹੈ ਵੀ ਮੇਨ ਰੋਡ ਥਾਣੀ ਨਹੀਂ ਆਉਂਦੇ ਤੇ ਅਕਸਰ ਜਿਹੜਾ ਬੰਦੇ ਆ 1 ਤੋਂ 4 ਕ੍ਰਾਈਮ ਕਰਨ ਦੇ ਆਦੀ ਹੁੰਦੇ ਆ, ਭਾਵੇਂ ਰਾਤ ਦਾ ਹੋਵੇ, ਭਾਵੇਂ ਦਿਨ ਦਾ ਹੋਵੇ। ਇਹਨੂੰ ਅਸੀਂ ਪਲੱਗ ਇਨ ਕੀਤਾ ਹੈ ਇਹ ਗੱਲ ਨੂੰ ਕਿ 1 ਤੋਂ 4 ਰਾਤ ਨੂੰ ਵੀ ਸਾਡੀਆਂ ਗਸ਼ਤਾਂ ਜਾਂਦੀਆਂ ਤੇ ਦਿਨੇ ਵੀ। ਅੱਜ ਦਿਨੇ ਜਦੋਂ ਇੱਥੇ ਨਡਿਆਲੀ ਟੀ ਪੁਆਇੰਟ ਤੇ ਨਾਕਾ ਲੱਗਾ ਹੋਇਆ ਸੀ ਤੇ ਇੱਕ ਟਰੱਕ ਆਇਆ ਜਿਹਦੇ ਵਿੱਚ 250 ਪੇਟੀ ਦਾਰੂ ਜਿਹੜੀ ਫੜੀ ਹੈ, ਵੱਖਰੇ ਵੱਖਰੇ ਮਾਰਕਾ ਹੈ, ਆਲ ਸੀਜ਼ਨ ਤੇ ਮੈਕਡਾਵਲ, ਤੇ 250 ਪੇਟੀਆਂ total for sale in Chandigarh ਉਸ ਟਰੱਕ ਚੋਂ ਬਰਾਮਦ ਹੋਈ ਹੈ।
ਸਰ, ਕਿੱਥੇ ਲੈ ਕੇ ਚੱਲੇ ਸੀ ਇਹ? ਹੁਣ ਤੱਕ ਇਨਫੋਰਮੇਸ਼ਨ ਜ਼ਰੂਰ ਪਤਾ ਚੱਲਿਆ ਹੋਵੇ ਕਿ ਇੱਕ ਸਪਲਾਈ ਕਰਦੇ ਨੇ। ਇਕੱਲੇ ਇਹੀ ਟਰੱਕ ਸੀਗਾ ਜਾਂ ਫਿਰ ਅੱਗੇ ਪਿੱਛੇ ਹੋਰ ਵੀ ਆਉਂਦੇ ਜਾਂਦੇ?
ਇਹਦੇ ਵਿੱਚ ਜਿਹੜਾ ਹੈ, ਇਹ ਬੰਸੀ ਲਾਲ ਪੁੱਤਰ ਅਜੀਤ ਸਿੰਘ ਹੈ, ਗੋਹਾਣਾ ਦਾ, ਸੋਨੀਪਤ ਦਾ, ਜੋ ਇਹ ਡਰਾਈਵਰ ਲੈ ਕੇ ਜਾ ਰਿਹਾ ਸੀ। ਇਹ ਇਹਨਾਂ ਦਾ ਜਿਹੜੇ ਮੇਨ ਕੀ ਕਹਿੰਦੇ ਇਹਦੇ ਦਾਰੂ ਦੇ ਤਸਕਰ ਹੈ, ਉਹ ਹਮੇਸ਼ਾ ਹੀ ਇਕੱਲਾ ਡਰਾਈਵਰ ਨੂੰ ਗੱਡੀ ਦੇ ਕੇ ਭੇਜ ਦਿੰਦੇ ਹੈ। ਤੇ ਇਹਦੇ 'ਤੇ ਅਸੀਂ ਇਹਦੀ ਜਦੋਂ ਮੇਨ ਪੁੱਛਗਿੱਛ ਕਰਾਂਗੇ, ਉਹਦੇ ਵਿੱਚ ਕਿਉਂਕਿ ਇੱਕ ਡਰਾਈਵਰ ਐਡੀ ਵੱਡੀ ਮਿਕਦਾਰ ਦੇ ਵਿੱਚ ਦਾਰੂ ਨਹੀਂ ਲੈ ਕੇ ਜਾ ਸਕਦਾ। ਸੋ ਇਹਦੇ, ਹਾਂਜੀ।
ਇੱਕ ਦੇਖਣ ਚ ਆਇਆ ਕਿ ਚੰਡੀਗੜ੍ਹ ਵਿੱਚ ਇੱਕ ਮੈਂ ਸ਼ਰਾਬ ਦੀ ਪੇਟੀ ਜੇ ਲੈਣੀ ਹੋਵੇ ਤਾਂ ਪੇਟੀ ਨਹੀਂ ਦਿੱਤੀ ਜਾਂਦੀ, ਤੇ ਫਿਰ ਇੰਨੀ ਵੱਡੀ ਮਾਤਰਾ ਵਿੱਚ ਜਦੋਂ ਇਹ ਸ਼ਰਾਬ ਦੇ ਟਰੱਕ ਕਿਵੇਂ ਮਤਲਬ ਚੰਡੀਗੜ੍ਹ ਤੋਂ ਨਿਕਲਿਆ?
ਇਹ ਅਜੇ ਤਾਜ਼ਾ ਹੀ ਘਟਨਾ ਹੈ ਤੇ ਇਹਦੇ ਵਿੱਚ ਅਸੀਂ ਇਹਦੀ ਕੀ ਕਹਿੰਦੇ ਅਰੈਸਟ ਤੋਂ ਬਾਅਦ ਇਹਦੀ ਮਜ਼ੀਦ ਪੁੱਛਗਿੱਛ ਤੇ ਸਾਨੂੰ ਜਿਹੜੀ ਵੀ ਗੱਲ ਸਾਹਮਣੇ ਆਊਗੀ, ਉਹਦੇ ਬਾਰੇ ਤੁਹਾਨੂੰ ਦੱਸ ਦਿੱਤਾ ਜਾਊ।
ਇੱਕ ਸ਼ਰਾਬ ਦੀਆਂ ਪੇਟੀਆਂ ਦੇਖਿਆ ਜੀ, ਇਹ ਪਲਾਈ ਦੇ ਉੱਪਰ ਛੁਪਾ ਕੇ ਜਿਵੇਂ ਭੁਲੇਖਾ ਪਾਉਣਾ ਹੋਵੇ, ਇਹ ਕੀ ਸੀਗਾ ਜੀ?
ਇਹੀ ਇਹਨਾਂ ਦਾ ਸਿਸਟਮ ਹੁੰਦਾ ਹੈ ਵੀ ਇਹਨੂੰ ਥੱਲੇ ਪੇਟੀਆਂ ਰੱਖ ਕੇ ਉੱਤੇ ਵੱਖ-ਵੱਖ ਚੀਜ਼ਾਂ ਨਾਲ ਕਵਰ ਕਰ ਲੈਂਦੇ ਆ।
ਇਹਦੇ ਖਿਲਾਫ ਕੋਈ ਪਹਿਲਾਂ ਕੇਸ ਦਰਜ ਹੈ, ਮੁੱਢਲੀ ਪੁੱਛਗਿੱਛ ਸਾਹਮਣੇ ਆਇਆ ਹੋਵੇ?
ਨਹੀਂ, ਅਜੇ ਇਹਦੇ ਤੇ ਅਸੀਂ ਇਹਦੀ ਅਜੇ ਕੀ ਕਹਿੰਦੇ, ਅਜੇ ਹੁਣੇ ਹੀ ਇਨਵੈਸਟੀਗੇਸ਼ਨ ਚੱਲ ਹੀ ਰਹੀ ਹੈ ਤੇ ਇਹਦੀ ਜਦੋਂ ਅਸੀਂ ਸਾਰੀ ਡਿਟੇਲਿੰਗ ਕਰਾਂਗੇ, ਉਹਦੇ 'ਚ ਤੁਹਾਨੂੰ ਇਹਦੇ ਬਾਰੇ ਜ਼ਰੂਰ ਦੱਸਾਂਗੇ।
ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਡੀਐਸਪੀ ਹਰਸਿਮਰਤ ਸਿੰਘ ਬੱਲ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਕਿਸ ਤਰੀਕੇ ਨਾਲ ਇਸ ਟਰੱਕ ਨੂੰ ਕਾਬੂ ਕੀਤਾ ਹੈ, ਡਰਾਈਵਰ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਦੂਜੇ ਪਾਸੇ ਕਿਸ ਦੇ ਕਹਿਣ ਦੇ ਉੱਤੇ ਇਹ ਸ਼ਰਾਬ ਚੰਡੀਗੜ੍ਹ ਤੋਂ ਹਰਿਆਣਾ ਲੈ ਕੇ ਜਾ ਰਹੇ ਸੀ, ਉਹਨਾਂ ਦੀ ਵੀ ਜਾਂਚ ਜਿਹੜੀ ਚੱਲ ਰਹੀ ਹੈ। ਪੁੱਛਗਿੱਛ ਦੇ ਵਿੱਚ ਉਹਨਾਂ ਦੇ ਨਾਮ ਅਗਰ ਡਰਾਈਵਰ ਲੈਂਦਾ ਤਾਂ ਉਹਨਾਂ ਦੇ ਖਿਲਾਫ ਵੀ ਮਾਮਲਾ ਦਰਜ ਹੋਏਗਾ। ਪਰ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਚੰਡੀਗੜ੍ਹ ਦੇ ਵਿੱਚ ਹਰ ਚੌਂਕ ਤੇ ਹਰ ਲਾਈਟਾਂ ਦੇ ਉੱਤੇ ਨਾਕੇ ਲੱਗੇ ਹੋਏ ਨੇ, ਹਰ ਚੌਂਕ ਦੇ ਲਾਈਟਾਂ ਦੇ ਉੱਤੇ ਕੈਮਰੇ ਲੱਗੇ ਹੋਏ ਨੇ, ਹਾਈਟੈਕ ਕੈਮਰੇ ਨੇ, ਪਰ ਉਹਨਾਂ ਤੋਂ ਕਿਵੇਂ ਬਚ ਗਿਆ ਇਹ ਸ਼ਰਾਬ ਦਾ ਭਰਿਆ ਟਰੱਕ? ਇਹ ਬਹੁਤ ਵੱਡੇ ਸਵਾਲ ਚੰਡੀਗੜ੍ਹ ਪ੍ਰਸ਼ਾਸਨ ਵਾਸਤੇ ਵੀ ਖੜੇ ਹੋ ਰਹੇ ਨੇ। ਔਰ ਦੂਜੇ ਪਾਸੇ ਪੁਲਿਸ ਵੱਲੋਂ ਇਸੇ ਬਿਆਨ ਤੇ ਚੁੱਪੀ ਸਾਧੀ ਹੋਈ ਹੈ। ਉਹਨਾਂ ਨੂੰ ਦੱਸਿਆ ਕਿ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਅੱਗੇ ਕਿਸ ਪਾਸੇ ਤੋਂ ਆਇਆ, ਕਿਵੇਂ ਆਇਆ, ਉਹ ਡਰਾਈਵਰ ਤੋਂ ਪੂਰੀ ਪੁੱਛਗਿੱਛ ਕੀਤੀ ਜਾਵੇਗੀ। ਪਰ ਵੱਡੇ ਸਵਾਲ ਖੜੇ ਹੋ ਗਏ ਨੇ ਕਿ ਚੰਡੀਗੜ੍ਹ ਤੋਂ ਕਿਵੇਂ ਮੋਹਾਲੀ ਤੱਕ ਟਰੱਕ ਸ਼ਰਾਬ ਦਾ ਭਰਿਆ ਪਹੁੰਚ ਗਿਆ। ਤਾਂ ਭਾਵੇਂ ਪੁਲਿਸ ਨੇ ਮਾਮਲਾ ਦਰਜ ਕਰ ਲਿਆ, ਦੇਖਦੇ ਕਿ ਹੁਣ ਇਸ ਦੇ ਖਿਲਾਫ ਕੀ ਹੋਰ ਕਾਰਵਾਈ ਹੁੰਦੀ ਹੈ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ।